ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਚਰਚਿਤ ਵਿੱਚ ਰਹੇ MLA Harpreet Singh Pathan Majra, ਜਿਨ੍ਹਾਂ ਦੇ 2 ਦਿਨ ਤੋਂ ਕਿਰਕਰੀ ਹੋ ਰਹੀ ਹੈ ਕਿ ਉਹਨਾਂ ਦੀ ਪਤਨੀ ਦੇ ਨਾਲ ਜਿਹੜਾ ਕਿ ਗਲਤ ਹਰਕਤਾਂ ਹੋਈਆਂ ਨੇ। ਉਹਨਾਂ ਦੀ ਪਤਨੀ NRI ਹੈ ਔਰ ਉੱਥੇ ਜਿਹੜਾ ਕਿ ਬਾਹਰ ਉਹਨਾਂ ਦੇ ਪਤਨੀ ਨਾਲ ਗਲਤ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਸੋ ਜੋ ਕਿ ਪਠਾਨ ਮਾਜਰਾ MLA ਨੇ, ਉਹਨਾਂ ਦੇ ਪਿਤਾ ਜੀ ਵੱਲੋਂ ਵੀ ਇੱਕ ਜਿਹੜੀ ਵੀਡੀਓ ਹੈ ਕਿ ਸਰਕਾਰ ਦੇ ਵਿੱਚ ਕਿਸੇ MLA ਦੀ ਸੁਣੀ ਨਹੀਂ ਜਾ ਰਹੀ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਵਿੱਚ ਜਿਹੜੇ MLA ਨੇ ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਸਿਰਫ ਤੇ ਸਿਰਫ ਅਫਸਰਸ਼ਾਹੀ ਆਪਣੀ ਮਰਜ਼ੀ ਨਾਲ ਕੰਮ ਕਰਦੀ ਹੈ ਔਰ ਅਫਸਰਸ਼ਾਹੀ ਕਿਸੇ MLA ਦੀ, ਵਿਧਾਇਕ ਦੀ ਨਹੀਂ ਸੁਣਦੀ। ਸੋ ਪਠਾਨ ਮਾਜਰਾ ਦੇ ਪਿਤਾ ਜਿਨ੍ਹਾਂ ਨੇ ਇੱਕ ਵੀਡੀਓ ਦੇ ਵਿੱਚ ਦੱਸਦੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਹਰਪ੍ਰੀਤ ਸਿੰਘ MLA Pathan Majra, ਜਿਨ੍ਹਾਂ ਦਾ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੀ ਪਤਨੀ ਨੂੰ ਲੈ ਕੇ ਲਗਭਗ ਬਹੁਤ ਸਾਰੇ ਚੈਨਲਾਂ ਨੇ ਜਿਹੜਾ ਕਿ ਉਹ ਉਹਨਾਂ ਦੇ ਪਤਨੀ ਦੀ ਇੰਟਰਵਿਊ ਦਿਖਾ ਰਹੇ ਨੇ, ਜੋ ਉਹਨਾਂ ਦੇ ਨਾਲ ਉੱਥੇ ਵਾਪਰਿਆ ਹੈ ਫੋਰਨ ਦੇ ਵਿੱਚ। ਭਾਵੇਂ ਉਹਨਾਂ ਦਾ ਆਪਣੇ ਇਸ ਪਠਾਨ ਮਾਜਰਾ ਨਾਲ ਵੀ ਰੌਲਾ ਚੱਲ ਰਿਹਾ ਹੋਵੇਗਾ, ਲੇਕਿਨ ਪਠਾਨ ਮਾਜਰਾ ਨੇ ਇਹ ਕਿਹਾ ਕਿ ਮੇਰਾ ਉਹਦੇ ਨਾਲ ਕੋਈ ਸੰਬੰਧ ਨਹੀਂ, ਮੈਂ ਉਹਨੂੰ ਬਹੁਤ ਦੇਰ ਦਾ ਛੱਡ ਚੁੱਕਿਆ, ਮੇਰਾ ਉਹਦੇ ਨਾਲ ਜਿਹੜਾ ਕਿ ਕੋਈ ਲੈਣ ਦੇਣ ਨਹੀਂ ਹੈ। ਉਹ NRI ਹੈ ਔਰ ਉੱਥੇ ਰਹਿ ਰਹੀ ਹੈ ਔਰ ਉੱਥੋਂ ਉਹਨਾਂ ਦੇ ਨਾਲ ਜਿਹੜਾ ਕਿ ਨਛੱਤਰ ਸਿੰਘ ਨਾਮ ਦਾ ਆਦਮੀ ਹੈ, ਉਹ ਉਹਨਾਂ ਨਾਲ ਜਿਹੜਾ ਗਲਤ ਹਰਕਤਾਂ ਕਰ ਰਿਹਾ ਹੈ। ਸੋ ਉਸ ਨੂੰ ਲੈ ਕੇ ਸੋਸ਼ਲ ਮੀਡੀਆ 'ਤੇ ਅੱਜ ਜਿਹੜਾ ਕਿ ਖਬਰ ਚੱਲੀ ਹੋਈ ਹੈ। ਸੋ ਇਹਨਾਂ ਨੂੰ ਪਾਸੇ ਛੱਡਦੇ ਉਹਨਾਂ ਦੇ ਪਿਤਾ ਦੇ ਵੱਲੋਂ ਵੀ ਜਿਹੜਾ ਇੱਕ ਵੀਡੀਓ ਆਈ ਹੈ ਕਿ ਉਹਨਾਂ ਦੇ ਪਿਤਾ ਪਟਿਆਲਾ ਦੇ ਵਿੱਚ DC ਸਾਹਿਬ ਨੂੰ ਮਿਲਣ ਵਾਸਤੇ ਗਏ ਨੇ ਕਿਸੇ ਕੰਮ ਲਈ, ਇੱਕ ਆਮ ਜਨਤਾ ਦੇ ਕੰਮ ਵਾਸਤੇ ਜਾਂਦੇ ਨੇ, ਲੇਕਿਨ ਉਹਨਾਂ ਨੂੰ DC ਸਾਹਿਬ ਮਿਲਦੇ ਨਹੀਂ। ਔਰ ਅੱਜ ਜਿਹੜਾ ਕਿ ਉਹਨਾਂ ਨੇ ਵੀਡੀਓ ਸਾਹਮਣੇ ਆ ਰਹੀ ਕਿ ਕਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਰਹੇ ਨੇ ਕਿ ਮਾਨ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮਾਲਕ ਹੁੰਦਿਆਂ ਹੋਇਆਂ, ਅਸੀਂ MLA ਹੁੰਦਿਆਂ ਹੋਇਆਂ ਸਾਡੀ ਕੋਈ ਸੁਣਵਾਈ ਨਹੀਂ। ਕਦੇ ਅਕਾਲੀ ਅੰਦਰ ਆ ਕੇ ਬੈਠ ਜਾਂਦੇ ਨੇ, ਕਦੇ ਕਾਂਗਰਸੀ ਆ ਕੇ ਬੈਠ ਜਾਂਦੇ ਨੇ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮੌਜੂਦਾ MLA ਦੀ ਨਹੀਂ ਸੁਣੀ ਜਾਂਦੀ, ਉਹਨਾਂ ਦੇ ਪਰਿਵਾਰ ਦੀ ਨਹੀਂ ਸੁਣੀ ਜਾਂਦੀ, ਆਮ ਲੋਕਾਂ ਦੀ ਫਿਰ ਕਿੱਥੋਂ ਸੁਣੀ ਜਾਂਦੀ ਹੋਵੇਗੀ? ਸੋ MLA Pathan Majra ਦੇ ਪਿਤਾ ਦੇ ਵੱਲੋਂ ਤੁਹਾਨੂੰ ਸੁਣਾਉਂਦੇ ਹਾਂ ਕਿਸ ਤਰ੍ਹਾਂ ਮਿਲਣ ਵਾਸਤੇ ਗਏ ਨੇ ਪਟਿਆਲਾ DC ਸਾਹਿਬ ਨੂੰ ਔਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਤੁਸੀਂ ਪਹਿਲਾਂ ਵੀਡੀਓ ਵਿੱਚ ਸੁਣ ਲਓ ਉਹਨਾਂ ਦੀ ਸਾਰੀ ਗੱਲ।
ਕਦੀ ਕੋਈ ਆ ਜਾਂਦਾ ਡੀਸੀ ਸਾਹਿਬ, ਉਹਨਾਂ ਨਾਲ ਚਾਹ ਪੀ ਵੀ ਜਾਂਦੇ ਨੇ, ਕਦੀ ਕਿਸੇ ਨਾਲ ਪੀ ਵੀ ਜਾਂਦੇ ਨੇ। ਪਬਲਿਕ ਨੂੰ 11 ਵਜੇ ਦਾ ਟਾਈਮ ਦਿੱਤਾ ਮਿਲਣ ਦਾ, ਪਰ ਕੱਲ੍ਹ ਵੀ ਸਾਰਾ ਦਿਨ ਪਬਲਿਕ ਨੂੰ ਮਿਲਿਆ ਗਿਆ ਨਹੀਂ, ਅੱਜ ਵੀ ਨਹੀਂ ਮਿਲਿਆ ਗਿਆ। ਇੱਕ ਫਰੀਡਮ ਫਾਈਟਰ ਪਰਿਵਾਰ ਹੈ, ਬਜ਼ੁਰਗ ਮਾਈ 70-80 ਸਾਲ ਦੀ, ਕੱਲ੍ਹ ਵੀ ਸਾਰਾ ਦਿਨ ਬੂਹੇ ਤੇ ਬੈਠੀ ਰਹੀ ਹੈ ਡੀਸੀ ਸਾਹਿਬ ਦੇ।
ਇੱਕ ਸਾਈਨ ਕਰਾਣੇ ਨੇ। ਹੁਣ ਅਕਾਲੀ ਦਲ ਦਾ ਵਫਦ ਆ ਗਿਆ, ਉਹਨਾਂ ਨੂੰ ਅੰਦਰ ਵਾੜ ਲਿਆ, ਕਦੀ ਕਿਸੇ ਨੂੰ ਵਾੜ ਲਿਆ। ਅਸੀਂ ਆ ਸਰਕਾਰ ਦੇ ਮਾਲਕ ਹਾਂ, ਪੰਜਾਬ ਦੇ ਅਸੀਂ ਲੀਡਰ ਹਾਂ, ਅਸੀਂ ਬਾਹਰ ਖੜੇ ਹਾਂ। ਕੱਲ੍ਹ ਵੀ ਇੰਤਜ਼ਾਰ ਕੀਤਾ, ਅੱਜ ਵੀ ਕੀਤਾ। ਇਸ ਕਰਕੇ ਸਪਸ਼ਟ ਜਿਹੀ ਗੱਲ ਹੈ, ਪੰਜਾਬ ਦੇ ਵਿੱਚ ਤੁਹਾਡਾ ਭਗਵੰਤ ਮਾਨ ਜੀ ਕੋਈ ਅਫਸਰ ਹੁਕਮ ਨਹੀਂ ਮੰਨਦਾ, ਕਿਸੇ ਪਬਲਿਕ ਦੀ ਕੋਈ ਗੱਲ ਨਹੀਂ ਸੁਣਦਾ। ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ, ਉਹ ਜਨਾਨੀ ਇੱਥੇ ਧੱਕੇ ਖਾ ਰਹੀ ਹੈ ਕੱਲ੍ਹ ਦੀ। ਸਾਈਨ ਕਰਨੇ ਨੇ, ਸਿਰਫ ਇੱਕ ਅੱਖਰ ਲਿਖਣਾ ਹੈ ਡੀਸੀ ਸਾਹਿਬ ਨੇ, ਪਰ ਇੱਥੇ ਕੋਈ ਸੁਣਵਾਈ ਨਹੀਂ ਹੁੰਦੀ। ਚਾਹ ਬਰਫੀਆਂ, ਕਦੀ ਕੋਈ ਗੁਲਦਸਤਾ ਜਿਹਾ ਲੈ ਕੇ ਆ ਜਾਂਦਾ, ਉਹਨਾਂ ਲੋਕਾਂ ਨਾਲ ਮੁਲਾਕਾਤਾਂ ਹੋ ਰਹੀਆਂ, ਪਬਲਿਕ ਦੀ ਕੋਈ ਗੱਲ ਨਹੀਂ ਸੁਣ ਰਿਹਾ। ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਵੀ ਸਾਡੇ ਜ਼ਿਲ੍ਹੇ ਦਾ, ਪਟਿਆਲੇ ਦਾ ਧਿਆਨ ਕਰੋ, ਕੋਈ ਚੱਜ ਦਾ ਅਫਸਰ ਲਾਓ ਜਿਹੜਾ।
ਇਹ ਸੀਗਾ ਐਮਐਲਏ ਪਠਾਨ ਮਾਜਰਾ ਦੇ ਪਿਤਾ ਜੀ ਕਿ ਕਿਸ ਤਰ੍ਹਾਂ ਅਫਸਰਸ਼ਾਹੀ ਭਾਰੂ ਹੋਈ ਹੈ। ਮੁੱਖ ਮੰਤਰੀ ਮਾਨ ਸਾਹਿਬ ਤੁਹਾਨੂੰ ਗੁਜ਼ਾਰਿਸ਼ ਕਰ ਰਹੇ ਨੇ ਕਿ ਕਿਸੇ ਐਮਐਲਏ ਦੀ ਸੁਣੀ ਨਹੀਂ ਜਾ ਰਹੀ ਪੰਜਾਬ ਦੇ ਵਿੱਚ। ਦੂਸਰੀਆਂ ਪਾਰਟੀਆਂ ਦੇ ਵਿਧਾਇਕ ਆ ਕੇ ਬੈਠਦੇ ਨੇ, ਅਫਸਰਸ਼ਾਹੀ ਜਿਹੜੀ ਉਹ ਉਹਨਾਂ ਦੀ ਸੁਣਦੀ ਹੈ ਔਰ ਜਿਹੜੇ ਮਾਲਕ ਨੇ ਸਰਕਾਰ ਦੇ ਵਿੱਚ, ਜਿਹੜੇ ਸਰਕਾਰ ਚਲਾ ਰਹੇ ਨੇ, ਉਹਨਾਂ ਦੀ ਕੋਈ ਸੁਣੀ ਨਹੀਂ ਜਾਂਦੀ, ਆਮ ਜਨਤਾ ਦੀ ਕੋਈ ਸੁਣੀ ਨਹੀਂ ਜਾ ਰਹੀ। ਸੋ ਇਸ ਨੂੰ ਲੈ ਕੇ ਇੱਕ ਐਮਐਲਏ ਨਹੀਂ, ਹੋਰ ਵੀ ਬਹੁਤ ਸਾਰੇ ਐਮਐਲਏ ਦੇ ਵੱਲੋਂ ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਆਪਣੇ ਮੁੱਖ ਮੰਤਰੀ ਦੇ ਖਿਲਾਫ ਜਿਹੜੀਆਂ ਸ਼ਿਕਾਇਤਾਂ ਕੀਤੀਆਂ ਗਈਆਂ ਨੇ ਕਿ ਮੁੱਖ ਮੰਤਰੀ ਅਫਸਰਸ਼ਾਹੀ ਨੂੰ ਕਿਉਂ ਨਹੀਂ ਤਾੜਨਾ ਕਰਦੇ। ਮੁੱਖ ਮੰਤਰੀ ਵੱਲੋਂ ਜੋ ਕਿ ਦੂਸਰੇ ਐਮਐਲਏ ਨੇ, ਉਹ ਮੰਤਰੀ ਨੇ, ਉਹ ਹਰ ਵਾਰੀ ਜਾ ਕੇ ਇਹੀ ਗੱਲ ਕਰਦੇ ਨੇ ਕਿ ਡੀਸੀ, ਐਸਐਸਪੀ ਜਿਹੜੇ ਨੇ ਉਹ ਸਾਡੇ ਕਹਿਣ 'ਤੇ ਨਹੀਂ ਕੰਮ ਕਰਦੇ, ਉਹ ਵਿਰੋਧੀ ਪਾਰਟੀਆਂ ਕਾਂਗਰਸ ਜਾਂ ਅਕਾਲੀਆਂ ਦੇ ਕੰਮ ਹੁੰਦੇ ਨੇ, ਲੇਕਿਨ ਸਾਡੇ ਸਰਕਾਰ ਦੇ ਵਿੱਚ ਹੁੰਦਿਆਂ ਹੋਇਆਂ ਸਾਡੇ ਕੰਮ ਨਹੀਂ ਹੁੰਦੇ। ਸੋ ਇਸ ਨੂੰ ਲੈ ਕੇ ਬਹੁਤ ਸਾਰੇ ਐਮਐਲਏ ਨਾਰਾਜ਼ ਵੀ ਨੇ ਔਰ ਇਹਨਾਂ ਨੇ ਦਿੱਲੀ ਦੇ ਵਿੱਚ ਜਾ ਕੇ ਸ਼ਿਕਾਇਤ ਵੀ ਕੀਤੀ ਸੀ ਕਿ ਮਾਨ ਸਾਹਿਬ ਅਫਸਰਸ਼ਾਹੀ ਨੂੰ ਤਾੜਨਾ ਨਹੀਂ ਕਰ ਰਹੇ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਮਾਨ ਸਾਹਿਬ ਕੋਈ ਕਰਦੇ ਨੇ ਕਿ ਨਹੀਂ ਕਰਦੇ, ਕਿਉਂਕਿ ਪਿੱਛੇ ਜਿਹੇ ਇਹ ਵੀ ਕਿਹਾ ਗਿਆ ਕਿ ਐਮਐਲਏ ਦੀ ਹੁਣ ਜਿਸ ਤਰ੍ਹਾਂ ਐਮਐਲਏ ਕਹਿਣਗੇ ਉਸ ਹਲਕੇ ਦੇ ਅਫਸਰ ਉਹਨਾਂ ਦੇ ਨਾਲ ਕੰਮ ਕਰਨਗੇ। ਲੇਕਿਨ ਜਦੋਂ ਦੀ ਇਹ ਜਿਹੜੀ ਤੁਹਾਨੂੰ ਵੀਡੀਓ ਦਿਖਾਈ ਹੈ, ਇਸ ਤੋਂ ਬਾਅਦ ਵਿੱਚ ਮੁੱਖ ਮੰਤਰੀ ਨੇ ਸਾਰੇ ਐਮਐਲਏ ਨਾਲ, ਵਿਧਾਇਕਾਂ ਨਾਲ ਮੀਟਿੰਗ ਕੀਤੀ ਹੈ। ਉਸ ਤੋਂ ਬਾਅਦ ਸਾਰੇ ਮੰਤਰੀਆਂ ਨਾਲ, ਵਿਧਾਇਕਾਂ ਨਾਲ ਮੀਟਿੰਗ ਕਰਨ ਤੋਂ ਬਾਅਦ ਅਫਸਰਾਂ ਨੂੰ ਹੁਕਮ ਦਿੱਤੇ ਨੇ ਕਿ ਜਿਹੜੇ ਹਲਕੇ ਦਾ ਐਮਐਲਏ ਉਸ ਹਲਕੇ ਦੇ ਨਾਲ ਉਸ ਐਮਐਲਏ ਦੀ ਗੱਲ ਸੁਣ ਕੇ ਕੰਮ ਕਰੋ ਪਹਿਲ ਦੇ ਆਧਾਰ 'ਤੇ। ਸੋ ਹੁਣ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੁੰਦਾ ਹੈ ਜਾਂ ਨਹੀਂ ਹੁੰਦਾ। ਲੇਕਿਨ ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਐਂ ਹੁੰਦਾ ਰਿਹਾ ਹੈ, ਕਿਉਂਕਿ ਜਿਹੜੇ ਅਫਸਰਸ਼ਾਹੀ ਵਾਲੇ ਹੁੰਦੇ ਨੇ, ਅਫਸਰ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਿਹੜੇ ਦੂਸਰੇ ਪਾਰਟੀਆਂ ਵਾਲੇ ਨੇ, ਜਿਹੜੇ ਸੱਤਾ ਵਿੱਚ ਨਹੀਂ ਹੁੰਦੇ, ਉਹਨਾਂ ਦੇ ਕੰਮ ਕਿਉਂ ਹੁੰਦੇ ਨੇ, ਕਿ ਉਹਨਾਂ ਨੇ ਅੰਦਰ ਖਾਤੇ ਲੈਣ ਦੇਣ ਕਰ ਲਿਆ ਹੁੰਦਾ ਹੈ ਔਰ ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਕੰਮ ਸਿਫਾਰਸ਼ ਨਾਲ ਨਹੀਂ ਹੋਣਾ, ਸਾਡਾ ਤਾਂ ਕੰਮ ਦੇ ਲੈ ਕੇ ਹੋਣਾ ਹੈ।
ਇਸੇ ਕਾਰਨ ਉਹ ਉਹਨਾਂ ਨੂੰ ਜਿਹੜਾ ਕਿ ਅੰਦਰ ਵਾੜ ਕੇ ਉਹਨਾਂ ਦੇ ਕੰਮ ਹੋ ਜਾਂਦੇ ਨੇ। ਔਰ ਜਿਹੜੇ ਸੱਤਾਧਾਰੀ ਪਾਰਟੀ ਹੁੰਦੀ ਹੈ, ਉਹਨਾਂ ਨੂੰ ਇਹੀ ਦੋਸ਼ ਹੁੰਦਾ ਹੈ ਕਿ ਸਾਡੀ ਕਿਉਂ ਨਹੀਂ ਗੱਲ ਸੁਣੀ ਜਾਂਦੀ, ਕਿਉਂਕਿ ਇਹ ਸਿਫਾਰਸ਼ਾਂ ਨਾਲ ਕੰਮ ਕਰਵਾਉਣ ਵਾਲੇ ਹੁੰਦੇ ਨੇ, ਇਹਨਾਂ ਨੇ ਫੋਨ ਕਰਵਾਉਣੇ ਹੁੰਦੇ ਨੇ, ਇਹਨਾਂ ਦੇ ਐਮਐਲਏ ਨੇ ਆਪਣੀ ਧੌਂਸ ਜਮਾਉਣੀ ਹੁੰਦੀ ਹੈ, ਜਿਸ ਕਾਰਨ ਡੀਸੀ, ਐਸਐਸਪੀ, ਐਸਡੀਐਮ ਸਾਰੇ ਹੀ ਉਹ ਇਹਨਾਂ ਨੂੰ ਜਿਹੜਾ ਕਿ ਇਸੇ ਕਾਰਨ ਸਿਰਫ ਲੋਲੀਪੋਪ ਦੇਈ ਜਾਂਦੇ ਨੇ ਕਿ ਤੁਹਾਡਾ ਜਿਹੜਾ ਕੰਮ ਹੋਵੇਗਾ, ਤੁਹਾਡੇ ਵਰਕਰਾਂ ਦਾ ਕੰਮ ਹੋਵੇਗਾ, ਲੇਕਿਨ ਹੁੰਦਾ ਕੁਝ ਨਹੀਂ। ਸੋ ਇਹਨਾਂ ਵੱਲੋਂ ਫਿਰ ਦੋਸ਼ ਲਾਏ ਜਾਂਦੇ ਨੇ ਸੱਤਾਧਾਰੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਕਿ ਸਾਡੀ ਕਿਉਂ ਨਹੀਂ ਸੁਣੀ ਜਾਂਦੀ, ਔਰ ਜਿਹੜੇ ਵਿਰੋਧੀ ਪਾਰਟੀ ਵਾਲੇ ਨੇ ਉਹਨਾਂ ਦੀਆਂ ਜਿਹੜੇ ਕਿ ਕੰਮ ਛੇਤੀ ਹੁੰਦੇ ਨੇ। ਇਹ ਹਰ ਸਰਕਾਰ ਦੇ ਵਿੱਚ ਐਂ ਹੁੰਦਾ। ਅਕਾਲੀਆਂ ਸਰਕਾਰ ਸੀ, ਉਦੋਂ ਕਾਂਗਰਸੀਆਂ ਦੇ ਕੰਮ ਹੁੰਦੇ ਸੀ, ਕਾਂਗਰਸ ਸਰਕਾਰ ਦੇ ਵਿੱਚ ਅਕਾਲੀਆਂ ਦੇ ਕੰਮ ਹੁੰਦੇ ਸੀ, ਤੇ ਹੁਣ ਜਿਹੜਾ ਕਿ ਆਪ ਦੀ ਸਰਕਾਰ ਦੇ ਵਿੱਚ ਕਾਂਗਰਸੀ ਅਕਾਲੀ ਦੋਨੋਂ ਮਜ਼ੇ ਲੈ ਰਹੇ ਨੇ ਔਰ ਆਮ ਆਦਮੀ ਵਾਲੇ ਜਿਹੜੇ ਨੇ ਉਹ ਵੇਖਦੇ ਪਏ ਨੇ, ਪਛਤਾਉਂਦੇ ਪਏ ਨੇ ਕਿ ਸਾਡੀ ਸਰਕਾਰ ਹੋਵੇ ਔਰ ਸਾਡੀ ਕੋਈ ਅਫਸਰ ਸੁਣੇ ਨਾ। ਇਹ ਬਿਲਕੁਲ ਸਹੀ ਹੈ, ਅਫਸਰ ਵਿਰੋਧੀਆਂ ਦੀ ਜਿਹੜੀ ਜ਼ਿਆਦਾ ਸੁਣਦੇ ਨੇ, ਕਿਉਂਕਿ ਉਹਨਾਂ ਨੇ ਅੰਦਰ ਖਾਤੇ ਸੈਟਿੰਗਾਂ ਕਰਨੀਆਂ ਹੁੰਦੀਆਂ ਨੇ ਔਰ ਜਿਹੜੀ ਸੱਤਾਧਾਰੀ ਹੁੰਦੀ ਹੈ ਉਹਨਾਂ ਦੀ ਨਹੀਂ ਸੁਣੀ।